ਹਾਂਜੀ, ਅੱਜ ਸਾਡੇ ਕੋਲ ਪਹੁੰਚੀ ਹੈ ਪੰਜਾਬੀ ਗਾਇਕ ਜੋੜੀ ਦਿਲਬਾਗ ਰਾਣਾ ਜੀ ਤੇ ਊਸ਼ਾ ਰਾਣਾ ਜੀ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਊਸ਼ਾ ਰਾਣਾ ਜੀ, ਤੁਸੀਂ ਗਾਇਕੀ ਦੇ ਖੇਤਰ ਵਿੱਚ ਕਦੋਂ ਆਏ?
ਮੈਂ ਹੈਗੀ ਹਾਂ 1976।
ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ?
ਮੇਰਾ ਜਨਮ ਹੋਇਆ ਹੈ ਫਿਰੋਜ਼ਪੁਰ, 1973 ਚ ਹੋਇਆ ਮੇਰਾ ਜਨਮ।
ਤੁਹਾਡੇ ਗੁਰੂ ਕੌਣ ਹਨ?
ਮੇਰੇ ਗੁਰੂ ਮੇਰੇ ਪਤੀ।
ਆਪਣੀ ਪੜ੍ਹਾਈ ਬਾਰੇ ਚਾਨਣਾ ਪਾਓ।
ਮੈਂ ਫਿਰੋਜ਼ਪੁਰ ਕੇਂਦਰੀ ਵਿਦਿਆਲੇ ਆਰਮੀ ਸਕੂਲ 'ਚ ਪੜ੍ਹੀ ਹਾਂ। ਮੇਰੇ ਪਾਪਾ ਵੀ ਆਰਮੀ 'ਚ ਸੀ।
ਤੁਹਾਡਾ ਕੋਈ ਪ੍ਰਸਿੱਧ ਗਾਣਾ ਜਿਹੜਾ ਲੋਕਾਂ ਨੂੰ ਬਹੁਤ ਪਸੰਦ ਆਇਆ ਹੋਵੇ?
ਮੇਰਾ ਪ੍ਰਸਿੱਧ ਗਾਣਾ ਟਰੱਕ ਤੇਰੇ ਯਾਰ ਦਾ, ਚਿੱਟਾ ਵੇਚ ਤੇ ਫੜ ਲਏ ਨੀ। ਇਹਦੇ ਨਾਲ ਦੇ ਕਈ ਗੀਤ ਕਰਾਏ ਹੋਏ ਅਸੀਂ।
ਦਿਲਬਾਗ ਰਾਣਾ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ, ਹਾਂਜੀ। ਸੋ ਸਭ ਤੋਂ ਪਹਿਲਾਂ ਸਾਡੇ ਰਾਜ ਕੁਮਾਰ ਜੀ, ਏਕ ਨੂਰ ਸੁਸਾਇਟੀ ਦੇ ਪ੍ਰਧਾਨ ਨੇ ਤੇ ਬਹੁਤ ਹੀ ਅੱਛੇ ਇਨਸਾਨ ਨੇ, ਜਿਨ੍ਹਾਂ ਨੇ ਸਾਨੂੰ ਅੱਜ ਮੌਕਾ ਦਿੱਤਾ ਹੈ। ਤੇ ਮੇਰੇ ਨਾਲ ਮੈਡਮ ਊਸ਼ਾ ਰਾਣਾ ਜੀ ਨੇ, ਮੇਰੇ ਸਹਿ ਗਾਇਕਾ ਜੀ। ਤੇ ਸਾਡਾ ਹੁਣੇ ਹੁਣੇ ਗੀਤ ਰਿਲੀਜ਼ ਹੋਇਆ, ਟਰੱਕ ਤੇਰੇ ਯਾਰ ਦਾ, ਤੇ ਉਹ ਤੁਸੀਂ YouTube ਤੇ ਸਾਰੇ ਚੈਨਲਾਂ ਤੇ ਦੇਖ ਸਕਦੇ ਹੋ। ਸੋ ਆਪ ਨੂੰ ਮੈਂ ਬੇਨਤੀ ਕਰਾਂਗਾ ਵੀ ਵੱਧ ਤੋਂ ਵੱਧ ਵਿਊ ਕਰਨੇ ਹੈ ਤੇ ਜਿੱਥੋਂ ਤੱਕ ਵੀ ਹੋ ਸਕੇ ਮੈਂ ਸਾਰੇ ਸਰੋਤਿਆਂ ਨੂੰ ਬੇਨਤੀ ਕਰਦਾ ਔਰ ਮੈਂ ਧੰਨਵਾਦ ਕਰਦਾ ਰਾਜ ਕੁਮਾਰ ਜੀ ਦਾ, ਜਿਨ੍ਹਾਂ ਦਾ ਚੈਨਲ ਹੈਗਾ ਆਪਣਾ ਜਲਵਾ ਚੈਨਲ, ਉਹਦੇ ਉੱਤੇ ਇਹ ਲਾਉਂਦੇ ਆ ਸਾਡੀ ਇੰਟਰਵਿਊ ਔਰ ਬਹੁਤ ਹੀ ਅੱਛਾ ਚੈਨਲ ਹੈ। ਸੋ ਵੱਧ ਤੋਂ ਵੱਧ ਵਿਊ ਕਰਨੇ ਆ ਤੁਸੀਂ ਮਿਲ ਕੇ, ਮੇਰੇ ਸਰੋਤਿਆਂ ਨੇ, ਮੇਰੇ ਵੀਰਾਂ ਨੇ, ਮੇਰੇ ਦੋਸਤਾਂ ਨੇ। ਸੋ ਊਸ਼ਾ ਰਾਣਾ ਜੀ ਮੇਰੇ ਨਾਲ ਸ਼ੁਰੂ ਤੋਂ ਹੀ ਮੇਰੇ ਨਾਲ ਨੇ ਇਹ, ਔਰ ਸਾਡੇ ਅਨੇਕਾਂ ਹੀ ਗਾਣੇ ਆਏ ਨੇ ਜਿਹੜੇ ਕਿ ਬਹੁਤ ਪਿਆਰੇ ਨੇ। ਇੱਕ ਜੀਜਾ ਸਾਲੀ ਦਾ ਗੀਤ ਆ, ਭਾਵੇਂ ਘਰੇ ਬੈਠ ਕੇ ਫੈਮਿਲੀ ਸੁਣ ਲਓ, ਹਰੇਕ ਤਰ੍ਹਾਂ ਦੇ ਤੁਸੀਂ ਗੀਤ ਸੁਣਦੇ ਹੋ ਜੀਜੇ ਸਾਲੀ ਦੇ। ਉਹ ਸਾਲੀ ਜੀਜੇ ਨੂੰ ਕਹਿੰਦੀ ਹੈ ਵੀ ਜੀਜਾ 7 ਸਾਲ ਹੋ ਚੱਲੇ ਵੇ, ਮੇਰੀ ਭੈਣ ਤੇ ਤੂੰ ਅਜੇ ਕੱਲੇ ਵੇ, ਮੈਂ ਮੰਗਾਂ ਮੁਰਾਦਾਂ ਪੀਰਾਂ ਤੋਂ, ਘਰ ਭੈਣ ਦੇ ਹੋ ਜੇ ਕਾਕਾ, ਜੇ ਮੇਰੇ ਵੱਸ ਦੀ ਹੋਵੇ ਗੱਲ ਜੀਜਾ, ਘਰੇ ਰੱਬ ਦੇ ਮਾਰ ਨਾ ਡਾਕਾ।
ਤੋ ਅੱਗੋਂ ਕਹਿੰਦੇ ਨੇ ਵੀ ਹੋਵੇ ਕਿਸਮਤ ਵਿੱਚ ਔਲਾਦ ਕੁੜੇ, ਦੇ ਦਿੰਦਾ ਏ ਸਾਲਾਂ ਬਾਅਦ ਕੁੜੇ। ਫਲ ਲਾ ਕੇ ਨੀਵੇਂ ਰੁੱਖਾਂ ਨੂੰ ਜਲ ਥਲ ਦੇ ਵਿੱਚ ਕਰ ਦੇਵੇ, ਮਾਪਿਆਂ ਦੇ ਸਾਲੀਏ ਹੁੰਦੇ ਨੇ ਨੀ ਪੁੱਤਰ ਮਿੱਠੜੇ ਮੇਵੇ। ਸੋ ਇਹੋ ਜਿਹੇ ਸਾਡੇ ਕਈ ਗੀਤ ਆਏ ਨੇ ਜਿਹੜੇ ਸਾਡੇ ਸਰੋਤਿਆਂ ਨੇ ਬਹੁਤ ਸਾਨੂੰ ਪਿਆਰ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਜਲਵਾ ਚੈਨਲ ਰਾਜਕੁਮਾਰ ਜੀ ਦਾ, ਔਰ ਜਿੰਨੇ ਵੀ ਮੇਰੇ ਸਰੋਤਾ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇਣਾ ਤੇ ਵਿਊ ਕਰਨੇ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ। ਹਾਂਜੀ, ਊਸ਼ਾ ਰਾਣਾ ਜੀ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਗਾਇਕੀ ਬਾਰੇ ਵੀ ਲੋਕਾਂ ਨੂੰ ਕਿੱਦਾਂ ਦੀ ਗਾਇਕੀ ਗਾਉਣੀ ਚਾਹੀਦੀ ਹੈ, ਅੱਜ ਕੱਲ੍ਹ ਕੀ ਹੋ ਰਿਹਾ ਗਾਇਕੀ 'ਚ?
ਲੋਕਾਂ ਨੂੰ ਸੱਭਿਆਚਾਰਕ ਗਾਣਾ ਚਾਹੀਦਾ ਹੈ। ਅੱਜ ਕੱਲ੍ਹ ਦੇ ਕਲਾਕਾਰ ਜਿਵੇਂ ਡਿਸਕੋ ਵਿਸਕੋ ਗਾਉਂਦੇ, ਇਹ ਨਹੀਂ ਗਾਣਾ ਚਾਹੀਦਾ। ਲੋਕਾਂ ਨੂੰ ਸਮਝ ਆਉਣੀ ਚਾਹੀਦੀ, ਉਹੋ ਜਿਹੇ ਗਾਣੇ ਗਾਣੇ ਚਾਹੀਦੇ ਜਿਹਦੇ ਕੋਈ ਮਤਲਬ ਨਿਕਲੇ। ਬੇਮਤਲਬੀ ਗਾਣੇ ਨਹੀਂ ਗਾਣੇ ਚਾਹੀਦੇ। ਐਵੇਂ ਗਾਣੇ ਲੋਕੀ ਨਵੇਂ ਕਲਾਕਾਰ ਗਾਈ ਜਾਂਦੇ, ਇਹ ਗਾਣੇ ਨਹੀਂ ਗਾਣੇ ਚਾਹੀਦੇ ਇਹਨਾਂ ਨੂੰ।
ਸੋ ਮੇਰੇ ਕਹਿਣ ਦਾ ਇਹ ਭਾਵ ਹੈ, ਬਹੁਤ ਅੱਛਾ ਹੈ ਕਲਾਕਾਰ ਜਿਹੜੇ ਗਾ ਰਹੇ ਨੇ ਮੁੰਡੇ ਅੱਜ ਕੱਲ੍ਹ, ਬਹੁਤ ਸੁਰ ਕਲਾਮ ਵਾਲੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਿੱਦਾਂ ਤੁਹਾਨੂੰ ਆਵਾਜ਼ ਦਿੱਤੀ ਹੈ ਮੇਰੇ ਮਾਲਕ ਨੇ, ਇੱਕ ਵਧੀਆ ਤਰੀਕੇ ਨਾਲ ਗਾਣੇ ਜਿਹੜੇ ਸਾਡਾ ਕਲਚਰ ਹੈ ਪੰਜਾਬ ਦਾ, ਉਹ ਗਾਇਆ ਕਰੋ, ਨਾ ਕਿ ਨੰਗੀਆਂ ਫੋਟੋਆਂ ਲਾ ਕੇ ਨਾਲ ਤੇ ਲੋਕਾਂ ਨੂੰ ਦਿਖਾਇਆ ਕਰੋ। ਸਾਡੇ ਬੱਚਿਆਂ ਨੂੰ ਤੁਸੀਂ ਗੁੰਮਰਾਹ ਕਰਦੇ ਹੋ, ਇਹ ਤੁਹਾਡੇ ਵਾਸਤੇ ਬਹੁਤ ਮਾੜੀ ਗੱਲ ਹੈ। ਮੈਂ ਫੇਰ ਕਹੂੰਗਾ, ਮੇਰੀ ਬੇਨਤੀ ਹੈ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਵਧੀਆ ਗਾਓ ਔਰ ਇਹ ਜਿਹੜਾ ਗੰਦ ਪੈਂਦਾ ਚੈਨਲ ਤੇ, ਇਹਨੂੰ ਬੰਦ ਕਰੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।